ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ ਸਾਹਾ ਸੰਗਾ ਜੀ ਸਰਕਾਰਾਂ ਵੀ ਇਹ ਮੰਨੀ ਬੈਠੀਆਂ ਕਿ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਨਹੀਂ ਹੈ ਔਰ ਉਹਨਾਂ ਨੂੰ ਇਹ ਵੀ ਡਰ ਹੈ ਕਿ ਜਿੱਦਣ ਇਹ ਸ਼ਕਤੀ ਇਕੱਠੀ ਹੋ ਗਈ ਉਹਦੇ ਇਹਨਾਂ ਨੇ ਸਾਨੂੰ ਝਕਾਉਂਦਿਆਂ ਜਿਹੜਾ ਹੈ ਉਹ ਸਮਾਂ ਨਹੀਂ ਲਾਉਣਾ ਕਿਉਂਕਿ ਇਸ ਧਰਤੀ ਦੇ ਉੱਤੇ ਸਿੱਖ ਸਮਾਜ ਉਹ ਮਹਾਨ ਤਾਕਤ ਰੱਖਦਾ ਜਿਸ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟਿਆ। ਔਰ ਇਹ ਗੱਲ ਜਾਣਦੀਆਂ ਨੇ ਸਰਕਾਰਾਂ ਬਾਖੂਬੀ ਕਿ ਜਿਹੜੇ ਸਿੱਖ ਪੰਥ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਨੂੰ ਪੁੱਟਿਆ ਉਹ ਸਾਨੂੰ ਪੁੱਟਦਿਆਂ ਧੇਰ ਨਹੀਂ ਲਾਉਣਗੇ ਜੇ ਇਹ ਇਕੱਠੇ ਹੋ ਗਏ। ਇਹੋ ਕਾਰਨ ਹੈ ਕਿ ਸਰਕਾਰ ਦੀਆਂ ਏਜੰਸੀਆਂ ਸਾਨੂੰ ਖੇਰੂ-ਖੇਰੂ ਕਰਨ ਵਾਸਤੇ ਰੋਲ ਜਿਹੜਾ ਅਦਾ ਕਰਦੀਆਂ ਰਹਿੰਦੀਆਂ ਨੇ ਕਿ ਹਰ ਸਰਕਾਰ ਨੇ ਚਾਹੇ ਉਹ ਅਕਾਲੀ ਸਰਕਾਰ ਸੀ ਚਾਹੇ ਉਹ ਕਾਂਗਰਸ ਸਰਕਾਰ ਸੀ ਇਨ੍ਹਾਂ ਸ਼ਤਾਬ ਦੀਆਂ ਸਮੇਂ ਹਰ ਸਰਕਾਰ ਨੇ ਆਪਣਾ ਬਣਦਾ ਯੋਗਦਾਨ ਜਿਹੜਾ ਸੀ ਉਹ ਪਾਇਆ ਔਰ ਇਥੋਂ ਤੱਕ ਜਦੋਂ ਸਚਖੰਦ ਸ੍ਰੀ ਹਜੂਰ ਸਾਹਿਬ ਨਾਦੇੜ ਦੀ ਧਰਤੀ ਦੇ ਉੱਤੇ ਤਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਗੁਰਯਾਈ ਪੁਰਬ ਮਨਾਇਆ ਗਿਆ ਤਨਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਪੁਰਬ ਮਨਾਇਆ ਗਿਆ ਤਾਂ ਮਹਾਰਾਸ਼ਟਰ ਸਰਕਾਰ ਨੇ ਵੀ ਉਸ 2008 ਦੇ ਵਿੱਚ ਮਨਾਈਆਂ ਸ਼ਤਾਬਦੀਆਂ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਇਆ ਔਰ ਕਰੋੜਾਂ ਰੁਪਈਆ ਨਾਦੇੜ ਸਾਹਿਬ ਦੀ ਡਿਵੈਲਪਮੈਂਟ ਵਾਸਤੇ ਖਰਚ ਕੀਤਾ ਤੇ ਪਿੱਛੇ ਜੇ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਜਦੋਂ ਅਸੀਂ 300 ਸਾਲਾ ਮਨਾਇਆ ਹੈ 350 ਸਾਲਾ ਮਨਾਇਆ ਜਦੋਂ ਅਸੀਂ ਤਨਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਅਪਟਨਾ ਸਾਹਿਬ ਤੋਂ ਉਥੋਂ ਦੇ ਗ੍ਰੰਥੀ ਸਾਹਿਬ ਖੜੋਤੇ ਨੇ ਸਰਦਾਰ ਗੁਰਦੇਵਾਲ ਸਿੰਘ ਜੀ ਉਥੋਂ ਦੇ ਮੁੱਖ ਮੰਤਰੀ ਨਤੀਸ਼ ਕੁਮਾਰ ਨੇ ਪਟਨਾ ਸਾਹਿਬ ਜਦੋਂ ਸ਼ਤਾਬਦੀ ਮਨਾਹੀ ਗਈ ਹੈ ਤੇ ਇੰਨਾ ਪੈਸਾ ਖਰਚ ਕੀਤਾ ਇੰਨਾ ਪੈਸਾ ਖਰਚ ਕੀਤਾ ਔਰ ਹਰ ਪ੍ਰਕਾਰ ਦਾ ਤਖਤ ਸਾਹਿਬ ਨੂੰ ਸਹਾਇਕ ਦਿੱਤਾ ਔਰ ਦੁਨੀਆ ਭਰ ਦੇ ਸਿੱਖਾਂ ਦਾ ਦਿਲ ਜਿੱਤਿਆ ਔਰ ਪਹਿਲੀ ਵਾਰ ਇਸ ਪੰਜਾਬ ਦੇ ਵਿੱਚ ਮੌਜੂਦਾ ਸਰਕਾਰ ਸਮੇ ਇਹ ਗੋਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉਤੇ ਸ਼ਤਾਬਦੀ ਮਨਾਈ ਗਈ। ਇਥੋਂ ਦੇ ਸ਼ਤਾਬਦੀ ਦੇ ਇੰਚਾਰਜ ਰਿਆੜ ਸਾਹਿਬ ਮੈਂ ਉਹਨਾਂ ਨੂੰ ਪੁੱਛਿਆ ਜੀ ਇੱਥੇ ਸਰਕਾਰ ਨੇ ਕੁਝ ਕੀਤਾ ਹੈ? ਕੋਈ ਸੜਕ ਚੌੜੀ ਕੀਤੀ ਹੋਵੇ? ਕੋਈ ਐਸੀ ਇਮਾਰਤ ਬਣਾਈ ਹੋਵੇ? ਯਾਦਗਾਰੀ ਇਮਾਰਤ ਜਿਹੜੀ ਯਾਦ ਦਿਵਾਵੇ ਕਿ 450 ਸਾਲ ਜਦੋਂ ਸ਼ਤਾਬਦੀ ਮਨਾਈ ਗਈ ਸੀ ਉਸ ਵਕਤ ਬਣੀ ਸੀ? ਕਹਿੰਦੇ ਜੀ ਕੁਝ ਨਹੀਂ ਕੀਤਾ। ਬੜਾ ਦਿਲ ਦੁਖਦਾ। ਕਿ ਪੰਜਾਬ ਦੀ ਸਰਕਾਰ ਹੋਵੇ ਔਰ 450 ਸਾਲਾਂ ਸ਼ਤਾਬਦੀ ਮਨਾਈ ਜਾ ਰਹੇ ਹੋਵੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਗੁਰਿਆਈ ਪੁਰਬ ਔਰ ਉਹ ਨਗਰੀ ਜਿੱਥੇ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਆ ਕੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਪੁੱਛਿਆ ਹੋਵੇ ਬਾਬਾ ਜੀ ਚਾਹੀਦਾ ਕੁਝ ਸਤਿਗੁਰੂ ਜੀ ਚਾਹੀਦਾ ਕੁਝ ਮਹਾਰਾਜ ਨੇ ਕਿਹਾ ਹੋਵੇ ਨਹੀਂ ਭਾਈ ਸਭ ਕੁਝ ਹੈ ਪਰਮੇਸ਼ਵਰ ਦਾ ਦਿੱਤਾ ਔਰ ਜਿਸ ਨਗਰੀ ਦੇ ਵਿੱਚ ਦਿੱਲੀ ਦੇ ਬਾਦਸ਼ਾਹ ਅਕਬਰ ਨੇ ਪੁੱਛਿਆ ਹੋਵੇ ਆ ਕੇ ਕਿ ਇੱਥੇ ਜ਼ਰੂਰਤ ਤਾਂ ਨਹੀਂ ਕਿਸੇ ਗੱਲ ਦੀ ਐਡੀਆਂ ਵੱਡੀਆਂ ਸਵਾਵਾਂ ਚਲਦੀਆਂ ਨੇ ਲੰਗਰ ਚਲਦੀਆਂ ਨੇ ਉਸ ਨਗਰੀ ਦੇ ਵਿੱਚ ਸ਼ਤਾਬਦੀ ਮਨਾਈ ਗਈ ਸਰਕਾਰ ਨੇ ਪੁੱਛਿਆ ਨਹੀਂ ਹੈ ਬੜਾ ਮਨदुखी ਹੋਇਆ ਬੜਾ ਦਿਲदुखी ਹੋਇਆ ਸ਼ਾਇਦ ਉਹ ਇਹ ਸੋਚਦੇ ਹੋਣਗੇ ਵੀ ਸਿੱਖ ਕਿਹੜਾ ਹੁਣ ਇਕਜੁੱਟ ਨੇ ਸਿੱਖਾਂ ਦੇ ਕੋਲ ਕੀ ਆ ਹੁਣ ਕੋਈ ਕਿਸੇ ਡੇਰੇ ਤੁਰਿਆ ਫਿਰਦਾ ਹੈ ਕੋਈ ਕਿਸੇ ਮਜ਼ਾਰ ਤੁਰਿਆ ਫਿਰਦਾ ਹੈ ਕੋਈ ਕਿਸੇ ਸਮਾਦ ਤੁਰਿਆ ਫਿਰਦਾ ਹੈ ਕੋਈ ਕਿਸੇ ਪਖੰਡਵਾਦ ਦੇ ਚੱਕਰ ਦੇ ਵਿੱਚ ਕਿਤੇ ਹੋਰ ਤੁਰਿਆ ਫਿਰਦਾ ਹੈ ਤੇ ਵੰਡੇ ਹੋਏ ਨੇ ਸਾਧ ਸੰਗਤ ਜੀ ਇੱਕ ਗੱਲ ਚੇਤੇ ਰੱਖਣੀ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਡੀਆਂ ਦੀ ਸਥਾਪਨਾ ਕੀਤੀ ਸੀ ਤੇ ਉਸ ਵੇਲੇ ਭਾਰਤ ਦੇ 22 ਸੂਬੇ ਸੀ ਧੰਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮੰਡੀਆਂ ਦੀ ਸਥਾਪਨਾ ਕੀਤੀ ਇਸ ਤੋਂ ਇਲਾਵਾ ਪੀੜੇ ਮੁੜੇ ਸਥਾਪਿਤ ਕੀਤੇ ਉਹਨਾਂ ਦਾ ਮੁੱਖ ਜਿਹੜਾ ਸੀ ਮੰਤਵ ਜਿਹੜਾ ਸੀ ਨਾ ਇਹਨਾਂ ਦੇ ਪਿੱਛੇ ਉਹ ਸਿੱਖ ਸ਼ਕਤੀ ਨੂੰ ਇਕੱਠਾ ਕਰਨਾ ਸੀ ਅੱਜ ਸਿੱਖ ਸ਼ਕਤੀ ਬਹੁਤ ਵੱਡੀ ਤਾਕਤ ਰੱਖਦੀ ਹੈ ਪਰ ਫਰਕ ਸਿਰਫ ਇਹਨਾਂ ਹੈ ਕਿ ਇਹ ਸ਼ਕਤੀ ਬਿਖਰੀ ਹੋਈ ਹੈ ਬਿਖਰੀ ਹੋਈ ਹੈ ਅੱਜ ਸਾਡੀਆਂ ਮੰਗਾਂਵਾਲ ਪ੍ਰਧਾਨ ਜੀ ਨੇ ਇੱਥੇ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਬੰਦੀ ਸਿੰਘਾਂ ਦੀਆਂ ਵੀ ਗੱਲਾਂ ਕੀਤੀਆਂ ਨੇ ਸਰਕਾਰ ਦੀ ਅਨਗੈਲੀ ਸਰਕਾਰ ਦੇ ਅਨਗੌਲੇ ਪਣਦੀਆਂ ਵੀ ਗੱਲਾਂ ਕੀਤੀਆਂ ਨੇ ਪਰ ਮੈਂ ਸਮਝਦਾ ਕਿ ਸਰਕਾਰ ਗੋਡੇ ਕਦਮ ਹੋ ਕੇ ਇਸ ਧਰਤੀ ਦੇ ਉੱਤੇ ਸਿੱਖਾਂ ਦੇ ਅੱਗੇ ਝੁਕਦੀ ਨਜ਼ਰ ਆਵੇ ਜੇ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਤੇ ਇੱਕ ਹੋਵੇ ਸਾਹਾ ਸੰਗਾ ਜੀ ਸਰਕਾਰਾਂ ਵੀ ਇਹ ਮੰਨੀ ਬੈਠੀਆਂ ਕਿ ਸਿੱਖਾਂ ਦੀ ਸ਼ਕਤੀ ਜਿਹੜੀ ਹੈ ਉਹ ਇਕੱਠੀ ਨਹੀਂ ਹੈ ਔਰ ਉਹਨਾਂ ਨੂੰ ਇਹ ਵੀ ਡਰ ਹੈ ਕਿ ਜਿੱਦ ਦਿਨ ਸ਼ਕਤੀ ਇਕੱਠੀ ਹੋ ਗਈ ਉਹਦੇ ਇਹਨਾਂ ਨੇ ਸਾਨੂੰ ਝਕਾਉਂਦਿਆਂ ਜਿਹੜਾ ਹੈ ਉਹ ਸਮਾਂ ਨਹੀਂ ਲਾਉਣਾ ਕਿਉਂਕਿ ਇਸ ਧਰਤੀ ਦੇ ਉੱਤੇ ਸਿੱਖ ਸਮਾਜ ਉਹ ਮਹਾਨ ਤਾਕਤ ਰੱਖਦਾ ਜਿਸ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਦੀਆਂ ਜੜ੍ਹਾਂ ਨੂੰ ਪੁੱਟਿਆ। ਔਰ ਇਹ ਗੱਲ ਜਾਣਦੀਆਂ ਨੇ ਸਰਕਾਰਾਂ ਬਾਖੂਬੀ ਕਿ ਜਿਹੜੇ ਸਿੱਖ ਪੰਥ ਨੇ 700 ਸਾਲ ਪੁਰਾਣੇ ਮੁਗਲ ਸਾਮਰਾਜ ਨੂੰ ਪੁੱਟਿਆ ਉਹ ਸਾਨੂੰ ਪੁੱਟਦਿਆਂ देर ਨਹੀਂ ਲਾਉਣਗੇ ਜੇ ਇਹ ਇਕੱਠੇ ਹੋ ਗਏ। ਇਹੋ ਕਾਰਨ ਹੈ ਕਿ ਸਰਕਾਰ ਦੀਆਂ ਏਜੰਸੀਆਂ ਸਾਨੂੰ ਖੇਰੂ-ਖੇਰੂ ਕਰਨ ਵਾਸਤੇ ਰੋਲ ਜਿਹੜਾ ਅਦਾ ਕਰਦੀਆਂ ਰਹਿੰਦੀਆਂ ਨੇ। ਸਾਨੂੰ ਧੜਿਆਂ 'ਚ ਵੰਡਣ ਲਈ ਸਾਨੂੰ ਜਥੇਬੰਦੀਆਂ 'ਚ ਵੰਡਣ ਲਈ ਸਾਨੂੰ ਧਾਰਮਿਕ ਮੌਤ ਮਾਰਨ ਦੇ ਲਈ ਡੇਰਾਵਾਦ ਦਾ ਪ੍ਰਸਾਰ ਕੀਤਾ ਜਾ ਰਿਹਾ ਹੈ ਸਾਨੂੰ ਰਾਜਨੀਤਿਕ ਮੌਤ ਮਾਰਨ ਦੇ ਲਈ ਛੜਜੰਤਰ ਰਚੇ ਜਾ ਰਹੇ ਨੇ ਸਾਨੂੰ ਆਰਥਿਕ ਮੌਤ ਮਾਰਨ ਦੇ ਲਈ ਸਾਡੇ ਸਾਧਨ ਖੋਏ ਜਾ ਰਹੇ ਨੇ ਔਰ ਸਾਨੂੰ ਜਿਹੜਾ ਹੈ ਸਮਾਜਿਕ ਤੌਰ ਦੇ ਉਤੇ ਮਾਰਨ ਵਾਸਤੇ ਵੀ ਨਸ਼ਿਆਂ ਦਾ ਪਸਾਰ ਜਿਹੜਾ ਇਸ ਧਰਤੀ ਦੇ ਉਤੇ ਖੂਬ ਫਸਾਰਿਆ ਜਾ ਰਿਹਾ ਹੈ ਧਾਰਮਿਕ ਤੌਰ ਤੇ ਮਾਰਿਆ ਜਾ ਰਿਹਾ ਸਾਨੂੰ ਜਗ੍ਹਾ ਜਗ੍ਹਾ ਡੇਰੇ ਸਥਾਪਿਤ ਕਰਕੇ ਰਾਜਨੀਤਿਕ ਹੋਂਦ ਨੂੰ ਸਾਡੀ ਨੂੰ ਸਮਾਪਤ ਕਰ ਦਿੱਤਾ ਗਿਆ ਹੈ ਸਮਾਜਿਕ ਸ਼ਕਤੀ ਸਾਡੀ ਖੀਨ ਕਰ ਦਿੱਤੀ ਗਈ ਹੈ ਔਰ ਆਰਥਿਕ ਤੌਰ ਤੇ ਵੀ ਅਸੀਂ ਜਿਹੜੇ ਆ ਬਹੁਤ ਪੇਤਲੇ ਪੈ ਚੁੱਕੇ ਆ ਜ਼ਮੀਨਾਂ ਸਾਡੀਆਂ ਜਿਹੜੀਆਂ ਨੇ ਕਾਰਪੋਰੇਟ ਵੱਲੋਂ ਖਰੀਦੀਆਂ ਜਾ ਰਹੀਆਂ ਨੇ ਬੜੇ ਮਹਿੰਗੇ ਮਹਿੰਗੇ ਭਾਅ ਦੇ ਉੱਤੇ ਔਰ ਅਸੀਂ ਬੇਜ਼ਮੀਨੇ ਹੋ ਰਹੇ ਆ ਤੇ ਜਿਹੜੇ ਪਹਿਲੋ ਬੇਜ਼ਮੀਨੇ ਨੇ ਉਹ ਹੋਰ ਜ਼ਿਆਦਾ ਜਿਹੜਾ ਹੈ ਉਹ ਕਮਜ਼ੋਰ ਹੋ ਰਹੇ ਨੇ ਸਾਡਾ ਜਿਹੜਾ ਮਜ਼ਦੂਰ ਵਰਗ ਹੈ ਉਹ ਹੋਰ ਜ਼ਿਆਦਾ ਕਮਜ਼ੋਰ ਹੋ ਰਿਹਾ ਹੈ ਇਸ ਕਰਕੇ ਸਾਧ ਸੰਗਤ ਜੀ ਅੱਜ ਸ਼ਤਾਬਦੀ ਦੇ ਮੌਕੇ ਬਹੁਤਾ ਲੰਬਾ ਸਮਾਂ ਨਹੀਂ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਇਸ ਘਰ ਦੇ ਵਿੱਚ ਪਰਨ ਕਰਕੇ ਜਾਈਏ ਕਿ ਅਸੀਂ ਇਕੱਠਿਆਂ ਰਹਿਣਾ ਸਾਨੂੰ ਇਕੱਠਿਆਂ ਕਰਨ ਵਾਸਤੇ ਸਤਿਗੁਰਾਂ ਨੇ ਪਲੇਟਫਾਰਮ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਸਾਨੂੰ ਜੁੜਨ ਵਾਸਤੇ ਗੁਰਬਾਣੀ ਦਾ ਫਲਸਫਾ ਦਿੱਤਾ ਹੈ ਬਾਣੀ ਨਾਲ ਜੁੜੀਏ ਸ੍ਰੀ ਅਕਾਲ ਤਖਤ ਸਾਹਿਬ ਦੇ ਨਿਸ਼ਾਨ ਥੱਲੇ ਝੰਡੇ ਥੱਲੇ ਅਸੀਂ ਇਕੱਠੇ ਹੋਈਏ ਜਿੰਨੇ ਮਰਜ਼ੀ ਸਾਡੇ 'ਚ ਰਾਜਨੀਤਿਕ ਵਖਰੇਵੇਂ ਹੋਣ ਜਿੰਨੇ ਮਰਜ਼ੀ ਸਾਡੇ 'ਚ ਵਖਰੇਵੇਂ ਹੋਣ ਪਰ ਜਿੱਥੇ ਗੱਲ ਗੁਰੂ ਗ੍ਰੰਥ ਸਾਹਿਬ ਦੀ ਆਜੇ ਜਿੱਥੇ ਗੱਲ ਪੰਥ ਦੀ ਆਜੇ ਜਿੱਥੇ ਗੱਲ ਤਖਤਾਂ ਦੀ ਆਜੇ ਜਿੱਥੇ ਗੱਲ ਮਰਿਆਦਾ ਦੀ ਆਜੇ ਜਿੱਥੇ ਗੱਲ ਪਰੰਪਰਾਵਾਂ ਦੀ ਆਜੇ ਔਰ ਜਿੱਥੇ ਗੱਲ ਸਿੱਖ ਵਿਰਸੇ ਦੀ ਆਜੇ ਉਥੇ ਸਾਨੂੰ ਆਪਣੇ ਮਤਭੇਦ ਪੁਲਾ ਕੇ ਇਕੱਠੇ ਹੋਣ ਦੀ ਸਭ ਤੋਂ ਵੱਡੀ ਜ਼ਰੂਰਤ ਹੈ ਉਥੇ ਕੋਈ ਪਾਰਟੀ ਨਾ ਦੇਖਿਆ ਕਰੋ ਕੋਈ ਧੜਾ ਨਾ ਦੇਖਿਆ ਕਰੋ ਕੋਈ ਜਥੇਬੰਦੀ ਨਾ ਦੇਖਿਆ ਕਰੋ ਉਤੇ ਸਿਰਫ ਤੇ ਸਿਰਫ ਇੱਕ ਝੰਡੇ ਥੱਲੇ ਇਕੱਠੇ ਹੋਈਏ ਤਾਂ ਕਿ ਸਰਕਾਰਾਂ ਨੂੰ ਵੀ ਪਤਾ ਲੱਗੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਕਮਜ਼ੋਰ ਨਹੀਂ ਹੋਏ ਐ ਔਰ ਇਨਾ ਕਮਜ਼ੋਰ ਸਮਝਣ ਦੀ ਸਿੱਖਾਂ ਨੂੰ ਗਲਤੀ ਨਾ ਕਰੇ ਗੋਂਦਵਾਲ ਸਾਹਿਬ ਦੀ ਧਰਤੀ ਦੇ ਉੱਤੇ ਅਸੀਂ ਬੈਠੇ ਆਂ ਅਸੀਂ ਅੱਜ ਵੀ ਮਜ਼ਬੂਤ ਆਂ ਅੱਜ ਵੀ ਅਸੀਂ ਜਿਹੜਾ ਹੈ ਉਹ ਬਹੁਤ ਵੱਡੀ ਤਾਕਤ ਰੱਖਦੇ ਆਂ ਫਰਕ ਸਿਰਫ ਇਹ ਹੈ ਕਿ ਸਾਨੂੰ ਆਪਸ ਦੇ ਵਿੱਚ ਜੁੜ ਕੇ ਉਸ ਸ਼ਕਤੀ ਨੂੰ ਇਕੱਠਿਆ ਕਰਨ ਦੀ ਵੱਡੀ ਜ਼ਰੂਰਤ ਹੈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਟਾਫ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਇਸ ਸਮਾਗਮ ਨੂੰ ਜਿਹੜਾ ਕਾਮ ਜਾਬ ਕਰਨ ਵਾਸਤੇ ਬਹੁਤ ਜਿਹੜਾ ਹੈ ਉਹ ਆਪਣਾ ਜੋਰ ਲਗਾਇਆ ਔਰ ਰਿਆੜ ਸਾਹਿਬ ਨੇ ਦੱਸਿਆ ਕਿ ਇੱਕ ਐਸਡੀਐਮ ਸਾਹਿਬ ਨੇ ਜਰੂਰ ਸਹਿਯੋਗ ਦਿੱਤਾ ਇਸ ਸਦੀਵੀ ਦੇ ਮੌਕੇ ਦੇ ਉੱਤੇ ਉਹ ਜਰੂਰ ਇਸ ਸ਼ਤਾਬਦੀ ਦੇ ਮੌਕੇ ਉਤੇ ਕਾਰਜਸ਼ੀਲ ਰਹੇ ਨੇ ਔਰ ਜਿਹੜਾ ਵੀ ਗੁਰੂ ਘਰ ਨੂੰ ਸਹਿਯੋਗ ਦਿੰਦਾ ਹੈ ਅਸੀਂ ਅਕਿਰਤ ਕਰਨੀ ਹੈ ਕਿ ਉਹਦਾ ਧੰਨਵਾਦ ਨਾ ਕਰੀਏ ਅਸੀਂ ਉਹਦਾ ਧੰਨਵਾਦ ਵੀ ਜਰੂਰ ਕਰਾਂਗੇ ਜਿਨੇ ਵੀ ਇਸ ਸ਼ਤਾਬਦੀ ਦੇ ਮੌਕੇ ਦੇ ਉਤੇ ਖਾਲਸਾ ਪੰਥ ਨੂੰ ਸਹਿਯੋਗ ਦਿੰਦਾ ਹੈ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨਵਾਦ ਜੀ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਮੈਂ ਧੰਨਵਾਦੀ ਆ ਬੀਬੀ ਜਸਬੀਰ ਕੌਰ ਜਫਰਵਾਲ ਗਰਨਾਮ ਸਿੰਘ ਜਿਸਲ ਉਹ ਵੀ ਸਾਡੇ ਦਰਮਿਆਨ ਪਹੁੰਚੇ ਨੇ ਸਾਡਾ ਜਿੰਨਾ ਵੀ ਇਥੋਂ ਦਾ ਇਲੈਕਟ੍ਰੋਨਿਕ মিডিਆ ਹੈ ਪ੍ਰਿੰਟ মিডিਆ ਹੈ ਮੈਂ ਸਾਰੀ ਪ੍ਰੈਸ ਦਾ ਵੀ ਧੰਨਵਾਦੀ ਆ ਸਾਡਾ ਹਰਮਨ ਪਿਆਰਾ ਵੀਰ ਤਲਵਿੰਦਰ ਸਿੰਘ ਬੁੱਟਰ মিডিਆ ਇਨਚਾਰਜ ਸਕਤਰੇਤ ਸ੍ਰੀ ਅਕਾਲ ਤਖਤ ਸਾਹਿਬ ਉਹ ਵੀ ਹਾਜ਼ਰੀ ਭਰ ਰਹੇ ਨੇ ਔਰ ਸਾਰਾ ਆਈਟੀ ਵਿੰਗ ਹਾਜ਼ਰੀ ਭਰ ਰਿਹਾ ਹੈ ਧੰਨਵਾਦ ਆਓ ਇੱਕ ਜਕਾਰੇ ਨਾਲ ਸਿੰਘ ਸਾਹਿਬ ਜੀ ਨੂੰ ਮੈਂ ਤੁਹਾਡੇ ਰੂਬਰੂ ਕਰਾਂ ਤੇ ਨਾਲ ਹੀ ਬੇਨਤੀ ਹੈ ਕਿ ਦੀਵਾਨ ਜਿਹੜਾ ਉਹ ਚੱਲਦਾ ਰਹਿਣਾ ਹੈ ਭਾਈ ਮੱਸਾ ਸਿੰਘ ਜੀ ਸਭਰਾਹ ਦਾ ਕਵੀਸ਼ਰ ਜਥਾ ਉਹ ਸਿੰਘ ਸਾਹਿਬ ਜੀ ਦੇ ਬੋਲਣ ਤੋਂ ਬਾਅਦ ਸਟੇਜ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੇ ਆਓ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਜੀ ਔਰ ਨਾਲ ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਉਹ ਆਪ ਜੀ ਦੇ ਨਾਲ ਗੁਰਮਤ ਵਿਚਾਰਾਂ ਦੀ ਸਾਂਝ ਕਰਨਗੇ ਜੀ BOLE!